ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ਼ਲੋਕ ਮਹੱਲਾ ਨੌਵਾਂ ਫਰਮਾਨ ਕਰਦੇ ਨੇ, ਤਨ ਧਨ ਸੰਪੈ ਸੁਖ ਦਿਓ ਅਰ ਜਹਨੀ ਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਗੁਰੂ ਪਾਤਸ਼ਾਹ ਕਹਿੰਦੇ ਨੇ, ਐ ਮਨੁੱਖ, ਤੂੰ ਉਸ ਪਰਮਾਤਮਾ ਦਾ ਚਿੰਤਨ ਨਹੀਂ ਕਰਦਾ, ਉਹਨੂੰ ਚੇਤੇ ਨਹੀਂ ਕਰਦਾ ਜਾਂ ਚੇਤੇ ਕਰਨਾ ਜ਼ਰੂਰੀ ਨਹੀਂ ਸਮਝਦਾ ਜਿਸ ਨੇ ਤੈਨੂੰ ਇਹ ਸਰੀਰ ਦਿੱਤਾ ਹੈ, ਜਿਸ ਸਰੀਰ ਦੇ ਨਾਲ ਤੂੰ ਸਾਰੇ ਕੰਮ ਕਰ ਰਿਹਾ ਹੈ। ਫਿਰ ਮਹਾਰਾਜ ਨੇ ਤੈਨੂੰ ਧਨ ਵੀ ਦਿੱਤਾ ਹੈ, ਇਸ ਸਰੀਰ ਦੇ ਨਾਲ ਤੂੰ ਉੱਦਮ ਕਰਕੇ ਧਨ ਕਮਾਉਣਾ ਹੈ, ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਰਹਿ ਰਿਹਾ ਹੈ, ਕਿੱਡੀ ਉਹਦੀ ਕਿਰਪਾ ਹੈ। ਤੇ ਵੇਖ ਨਾ, ਉਸ ਪਰਮਾਤਮਾ ਨੂੰ ਯਾਦ ਕਰਿਆ ਕਰ। ਤੂੰ ਕਿਉਂ ਦੁਨੀਆ ਦੇ ਵਿੱਚ, ਦਾਤਾਂ ਦੇ ਵਿੱਚ ਇੰਨਾ ਖਚਤ ਹੋ ਗਿਆ ਕਿ ਤੈਨੂੰ ਉਹ ਪਰਮਾਤਮਾ ਹੀ ਚੇਤਾ ਨਹੀਂ ਆਉਂਦਾ?